ਦਾ ਕੋਲਾ ਪਿਆ। ਪਹਿਲਾਂ ਰੋਜ਼ ਖਬਰ ਆਉਂਦੀ ਸੀ, ਇੱਕ ਦਿਨ ਦਾ ਕੋਲਾ ਰਹਿ ਗਿਆ, 2 ਦਿਨ ਦਾ ਕੋਲਾ ਰਹਿ ਗਿਆ। 27 27 ਦਿਨ ਦਾ ਚਾਰੇ ਥਰਮਲ ਪਲਾਂਟਾਂ 'ਚ, ਜਿਹੜੇ ਸਰਕਾਰ ਦੇ ਨੇ ਤਿੰਨੇ ਸਰਕਾਰੀ ਥਰਮਲ ਪਲਾਂਟ, 27 27 ਦਿਨ ਦਾ ਕੋਲਾ ਪਿਆ। ਸਾਨੂੰ ਉੱਥੇ ਰੋਕਣਾ ਪੈਂਦਾ, ਕੋਲਾ ਝਾਰਖੰਡ ਤੋਂ ਆਉਂਦਾ, ਵੀ ਹਜੇ ਥੋੜਾ ਜਿਹਾ ਸਾਨੂੰ 2 ਦਿਨ ਰੈਸਟ ਕਰ, ਫਿਰ ਕੋਲਾ ਸਾਨੂੰ ਵਰਤ ਲੈਣ। ਇੱਕ ਮੈਂ ਹੋਰ ਪਿੰਡ ਨਾਲ ਸਲਾਹ ਕਰਨੀ ਹੈ। ਪਿਛਲੇ ਦਿਨੀ ਇਸ ਗੱਲ ਤੇ ਚਰਚਾ ਵੀ ਚੱਲੀ ਸੀ, ਮੈਂ ਇੱਕ ਜਗ੍ਹਾ ਤੇ ਗਿਆ ਸੀ ਖੇਡਾਂ ਦੇ ਪ੍ਰੋਗਰਾਮ ਤੇ, ਵੀ ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰ ਲੈਂਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਹੜਾ ਵੀ ਕੋਈ ਨਵਾਂ ਕੰਮ ਕਰਕੇ ਦੇਖਣਾ ਹੁੰਦਾ, ਆਪਾਂ ਆਪਣੇ ਪਿੰਡ ਕਰਕੇ ਦੇਖਦੇ ਹਾਂ। ਜੋ ਕਾਮਯਾਬ ਹੈ ਤਾਂ ਉਹਨੂੰ ਤਾਂ ਲੈ ਜਾਂਦੇ ਹਾਂ, ਜੇ ਕੋਈ ਕਮੀ ਹੈ ਤਾਂ ਦੂਰ ਕਰ ਲੈਂਦੇ ਹਾਂ। ਜਿਵੇਂ ਹੁਣ ਆਪਾਂ ਸਾਰੇ ਬੈਠੇ ਹਾਂ, ਆਪਾਂ ਕਬੱਡੀ ਨੂੰ ਪਿਆਰ ਕਰਨਾ, ਉਹ ਕਬੱਡੀ ਖਤਮ ਹੀ ਹੋ ਗਈ, ਵਜਨ ਵਾਲੀ ਕਬੱਡੀ, 37 ਕਿਲੋ, 42 ਕਿਲੋ, 47 ਕਿਲੋ, 52 ਕਿਲੋ, ਉਹ ਜਵਾਕ ਕਿੱਥੇ ਖੇਡਣਗੇ ਜੀ ਫਿਰ? ਵੱਡੀਆਂ ਕਬੱਡੀਆਂ ਸ਼ੁਰੂ ਹੈਗੀਆਂ ਨੇ, ਤੇ ਉਹ ਜਵਾਕ ਫਿਰ ਜਦੋਂ ਜੇ ਆਪਾਂ ਪੌਦ ਹੀ ਨਹੀਂ ਬੀਜਾਂਗੇ, ਫਿਰ ਜੀਰੀ ਕਿਵੇਂ ਲਾਉਂਗੇ ਜੀ? ਸੋ ਆਪਾਂ 2 ਦਿਨ ਦਾ ਟੂਰਨਾਮੈਂਟ ਕਰਾਂਗੇ ਇੱਕ, ਤੁਸੀਂ ਕਰ ਲਓ ਪ੍ਰਬੰਧ, ਮੱਖਣ ਬੈਠਾ, ਤੇ ਤੁਸੀਂ ਸਾਰੇ ਸਪੋਰਟਸ ਕਲੱਬ ਵੱਲੋਂ ਕਰ ਲਓ, 2 ਮਹੀਨੇ ਲੈ ਲਓ ਵੀ 47, 37, 42, 47, 52, ਚਾਰ ਵਜਨ, ਉਹ ਤੋਂ ਬਾਅਦ ਓਪਨ। ਸਟੇਡੀਅਮ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ ਸਟੇਡੀਅਮ, 2 ਮਹੀਨੇ ਹੋਰ ਲੈ ਲਓ, ਕੋਈ ਗੱਲ ਨਹੀਂ। ਮਤਲਬ ਵਜ਼ਨੀ ਕਬੱਡੀ ਸ਼ੁਰੂ ਕਰੀਏ, ਕਿਉਂਕਿ ਬੱਚੇ ਕਿੱਥੇ ਖੇਡਣਗੇ ਯਾਰ? ਉਹੀ ਹੈ ਨਾ, ਨਹੀਂ ਜਗ੍ਹਾ ਵੀ ਹੋ ਜੂਗੀ, ਪਰ 50 ਪਲੇਅਰ ਵੀ ਤਾਂ ਤਿਆਰ ਕਰੋਗੇ ਜੇ ਉਹਨਾਂ ਨੂੰ ਛੋਟੇ ਹੁੰਦੇ ਤੋਂ ਖੇਡਣ ਲਾਓਗੇ। ਨਹੀਂ, ਪਰ ਟੂਰਨਾਮੈਂਟ ਨਾ ਹੁੰਦੇ ਜਦੋਂ ਉਹਨਾਂ ਨੂੰ ਇਨਾਮ ਮਿਲੂਗਾ, ਨਾਲ ਦੇ ਪਿੰਡ ਦੇ ਆਉਣਗੇ। ਹੁਣ ਮੈਂ ਜਾਂਦਾ ਰਿਹਾ 37 ਕਿਲੋ ਚ, ਮੇਰੇ ਨਾਲ ਜਗਰੂਪ ਸੀ, ਬਾਅਦ 'ਚ ਕਰ ਲੈਂਦੇ, ਬਾਅਦ ਚ ਮੇਰੇ ਨਾਲ ਗੱਲ ਕਰ। ਜਗਰੂਪ ਹੁੰਦਾ ਸੀ, ਟਹਿਲਾ ਹੁੰਦਾ ਸੀਗਾ, ਅਸੀਂ ਨਹੀਂ, 37 ਵਾਲੇ ਵੀ ਬੱਚਾ, ਆਪਾਂ 37 ਕਿਲੋ ਚ ਨਹੀਂ ਗਏ ਸੀ ਪਾਪੜੇ। 52 ਕਰ ਲਾਂਗੇ, ਤੂੰ 50 ਚ ਖੇਡ ਲਈ। ਪਤਾ ਕੀ ਹੈ, ਅਸੀਂ ਚਲੇ ਗਏ, ਮੈਂ ਤੁਹਾਨੂੰ ਦੱਸਦਾ, ਸੱਚੀ ਦੱਸਦਾ, ਆਪਾਂ ਕਿਹੜਾ ਕੋਈ ਲੁਕੀ ਲੁਕੀ ਛਿਪੀ ਗੱਲ ਹੈ। ਬਿੱਕਰ ਜਿਹੜੇ ਪੰਡਤਾਂ ਦਾ ਬਿੱਕਰ, ਉਹ ਸਾਡਾ ਕੋਚ, ਤੇ ਉੱਥੇ ਗਏ, ਗੁਰਤੇਜ ਬੈਠਾ, ਤੇ ਚਲੇ ਗਏ ਜੀ ਇੱਥੋਂ 37 ਕਿਲੋ ਚ ਪਾਪੜੇ, ਪਾਪੜੇ ਪਿੰਡ ਚਲੇ ਗਏ, ਜਾ ਕੇ ਐਂਟਰੀ ਫੀਸ ਭਰਤੀ, ਟਾਈਆਂ ਪੈ ਗਈਆਂ, ਸਾਡਾ ਬੱਲਰਿਆਂ ਨਾਲ ਮੈਚ ਪੈ ਗਿਆ। ਕਹਿੰਦੇ ਵੀ ਤੁਹਾਡਾ ਚੌਥਾ ਮੈਚ ਹੈ। ਉਹ ਪਾਪੜੇ 3 ਕੁ ਮਹੀਨੇ ਪਹਿਲਾਂ ਹੀ ਚਾਚੇ ਹੋਰੀ ਵਿਆਹੇ ਸੀ, ਮੀਕੇ ਹੋਰੀਂ ਤੇ ਉਹ ਕਹਿੰਦੇ ਵੀ ਸਾਡੇ ਤਾਂ ਕੁੜੀ ਦੇ ਸਹੁਰਿਆਂ ਤੋਂ ਟੀਮ ਆਈ ਹੈ, ਅਸੀਂ ਤਾਂ ਰੋਟੀ ਖਵਾਉਣੀ ਹੈ। ਕਹਿੰਦੇ ਠੀਕ ਹੈ ਜੀ। ਅਸੀਂ ਸਾਰੇ ਉਹਨਾਂ ਦੇ ਘਰੇ ਚਲੇ ਗਏ। ਉਹਨੇ ਸਾਗ ਦੇ ਵਿੱਚ ਪਾਤਾ ਇੰਨਾ ਨਾ ਘਿਓ, ਨਾਲ ਗੰਢੇ ਕੱਟ ਤੇ ਮੂਲੀਆਂ, ਗੋਭੀ, ਹਨਾ, ਤੇ ਟਮਾਟਰ। ਅਸੀਂ ਇੰਨਾ ਕੁਝ ਕਿੱਥੇ ਦੇਖਿਆ ਸੀ ਇੱਥੇ। ਪੈ ਨਿਕਲੇ ਫਿਰ ਸਾਗ ਨੂੰ ਅਸੀਂ ਤੇ ਖਾ ਕੇ ਮੱਕੀ ਦੀਆਂ ਰੋਟੀਆਂ, ਸਾਗ। ਉਹ ਕਹਿੰਦੇ ਵੀ ਸਤੌਜ ਦੀ ਟੀਮ ਨੂੰ ਬੇਨਤੀ ਹੈ ਕਿ ਉਹਨਾਂ ਦਾ ਅਗਲਾ ਮੈਚ ਹੈ, ਕੰਡੇ ਤੇ ਚਲੇ ਜਾਣ। ਗਏ ਕੰਡੇ ਤੇ, ਕੋਈ 40.5 ਦਾ, 2.5-2.5, 3-3 ਕਿਲੋ ਸਾਗ ਹੀ ਖਾ ਗਏ, ਕੋਈ 40 ਦਾ, ਕੋਈ 39 ਦਾ, ਤੇ ਇੱਕ ਜਗਰੂਪ ਰਹਿ ਗਿਆ, ਇੱਕ ਮੈਂ ਰਹਿ ਗਿਆ। ਇਹ ਤਾਂ ਹੁਣ ਵੀ ਅੰਡਰਵੇਟ ਹੈ, ਹੁਣ ਵੀ ਹੈ। ਤਾਂ ਹੀ ਤਾਂ ਕਹਿੰਦਾ 50 ਕਿਲੋ ਦਾ ਰਖਾ ਦਿਓ ਹਜੇ ਵੀ। ਤੇ ਬਹਿ ਜਾ, ਬਹਿ ਜਾ, ਆਪ ਪੜ੍ਹ ਲਾ, ਪੜ੍ਹ ਲਾ। ਤੇ ਨਾ ਦੋ ਜਣੇ ਰਹਿ ਗਏ ਇਸ ਤਾਂ, ਜਿਹੜੇ ਸਾਡੇ ਨਾਲ ਗਏ ਸੀ, ਸੰਤਰੇ ਦੀਆਂ ਫਾੜੀਆਂ ਚੱਕੀ ਫਿਰ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਫਿਕਰ ਨਹੀਂ ਕਰਨਾ। ਅਸੀਂ ਕਿਹਾ, ਫਿਕਰ ਨਹੀਂ ਕਰਨਾ ਕੀ ਯਾਰ, ਰਹਿ ਤਾਂ ਅਸੀਂ ਦੋ ਗਏ। ਹੁਣ ਉਹਨਾਂ ਦੀ ਟੀਮ ਤਕੜੀ ਉਹਨਾਂ ਦੀ, ਬੱਲਰੇ ਦੀ, ਦੋਨੇ ਅਸੀਂ ਸਟਾਪਰ, ਉਹ ਆਇਆ ਕਰਨ।